ਪਿਆਰੇ ਦੋਸਤੋ, ਆਹ ਜਿਹੜੇ ਈ ਰਿਕਸ਼ੇ ਨੇ ਆਪਾਂ ਵੇਖਦੇ ਹਾਂ ਰੋਜ਼ ਬਾਜ਼ਾਰਾਂ ਦੇ ਵਿੱਚ, ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਇਹਨਾਂ ਦੇ ਵਿੱਚ 95% ਰਿਕਸ਼ਾ ਵਾਲਿਆਂ ਦੇ ਕੋਲ ਕੋਈ ਨਾ ਤੇ ਬਕਾਇਦਾ ਤੌਰ ਤੇ ਡਰਾਈਵਿੰਗ ਲਾਇਸੈਂਸ ਹੀ ਇਹਨਾਂ ਦੇ ਕੋਲ, ਨਾ ਆਰਸੀ ਤੇ ਨਾ ਕੋਈ ਇਹਨਾਂ ਦੀ ਇੰਸ਼ੋਰੈਂਸ ਹੀ ਆ। ਮਾਫੀਆ ਜਿਹਾ ਬਣਿਆ ਵਾ। ਕੋਈ ਵਿਅਕਤੀ ਉੱਠਦਾ, ਉਹ 10, 15, 20, 25, 30 ਪਰਚੇਜ ਕਰਦਾ, ਉਹਦੇ ਉੱਤੇ 400 ਰੁਪਈਆ ਪ੍ਰਤੀ ਦਿਨ ਦਿਹਾੜੀ ਤੇ ਬੰਦਾ ਭਰਤੀ ਕਰ ਲੈਂਦਾ ਵਾ। ਉਹ ਟ੍ਰੇਨਡ ਤੇ ਡਰਾਈਵਰ ਹੁੰਦਾ ਨਹੀਂ, ਕਿਉਂਕਿ ਉਹ ਤੇ ਆਮ ਵਿਚਾਰਾ ਰਿਕਸ਼ਾ ਚਲਾਉਣ ਵਾਲਾ ਬੰਦਾ ਵਾ ਨਾ ਉਹ ਤੇ। ਤੇ ਉਹ ਬਾਜ਼ਾਰ 'ਚ ਦੌੜਾਈ ਫਿਰਦੇ ਨੇ, ਟ੍ਰੇਨਡ ਹੁੰਦੇ ਨਹੀਂ, ਨਿਯਮਾਂ ਦਾ ਪਤਾ ਨਹੀਂ, ਰੂਲ ਦਾ ਗਿਆਨ ਨਹੀਂ। ਕਦੀ ਕਿਸੇ ਦੀ ਕਾਰ 'ਚ, ਕਦੀ ਸਕੂਟਰ 'ਚ, ਕਦੀ ਲੱਤਾਂ ਕਿਸੇ ਦੀ 'ਚ ਮਾਰ ਦਿੰਦੇ ਨੇ। ਦੁਰਘਟਨਾਵਾਂ ਕੀ ਹੁੰਦੀਆਂ ਰਹਿੰਦੀਆਂ ਨੇ ਤੇ ਆਵਾਜਾਈ 'ਚ ਬੜਾ ਵੱਡਾ ਵਿਘਨ ਬਣਦਾ, ਬਾਜ਼ਾਰ ਦੇ ਵਿੱਚ ਬੜੀਆਂ ਰੁਕਾਵਟਾਂ ਆਉਂਦੀਆਂ ਨੇ। ਜੇ ਕੋਈ ਇਹਨਾਂ ਨੂੰ ਪੁਲਿਸ ਕਰਮਚਾਰੀ ਅਧਿਕਾਰੀ ਰੋਕਦਾ ਵਾ, ਇਹਨਾਂ ਦੇ ਕੋਲ ਕਾਗਜ਼ ਹੀ ਕੋਈ ਨਹੀਂ ਹੁੰਦਾ ਤੇ ਇਹਨਾਂ ਦੀ ਚਲਾਨ ਕਾਹਤੇ ਕਰੇ ਉਹ? ਇੱਕ ਮੇਰੇ ਨਾਲ ਗੱਲ ਕਰੇ ਮੁਲਾਜ਼ਮ ਪੁਲਿਸ ਦਾ, ਕਹਿੰਦਾ ਯਾਰ ਇਹਨਾਂ ਨੂੰ ਰੋਕੀਦਾ ਵਾ, ਸਖਤੀ ਕਰੀਏ ਮਾੜੀ ਜਿਹੀ ਤੇ ਕੋਈ ਨਾ ਕੋਈ ਨੇਤਾ ਸਿਆਸੀ ਲੀਡਰ ਸਾਡਾ ਫੋਨ ਕਰ ਦਿੰਦਾ ਵਾ, ਯੂਨੀਅਨ ਦੀ ਬਣੀ ਇਹਨਾਂ ਦੀ ਤੇ ਫੜ ਲਓ ਫੜ ਲਓ ਹੋ ਜਾਂਦੀ ਨੇ ਤੇ ਉਹਨਾਂ ਨੂੰ ਵੋਟਾਂ ਦੇ ਲਾਲਚ ਹੁੰਦਾ ਵਾ, ਸਾਡੀਆਂ ਵੋਟਾਂ ਨਾ ਖਰਾਬ ਹੋਣ। ਗੱਲ ਕੀ ਕਿ ਬਾਜ਼ਾਰਾਂ ਦੇ ਵਿੱਚ ਆਵਾਜਾਈ 'ਚ ਸਭ ਤੋਂ ਵੱਡਾ ਵਿਘਨ ਪਾਉਣ ਲਈ, ਦੁਰਘਟਨਾਵਾਂ ਕਰਾਉਣ ਲਈ ਇਹ ਈ ਰਿਕਸ਼ੇ ਜ਼ਿੰਮੇਵਾਰ ਬਣਦੇ ਨੇ। ਇਹ ਲੋਕਾਂ ਦੀ ਮੰਗ ਵਾ ਕਿ ਇਹਨਾਂ ਤੇ ਘੱਟੋ ਘੱਟ ਕੋਈ ਕੁੰਡਾ ਇਹ ਤੇ ਕੱਸਿਆ ਜਾਵੇ, ਕੋਈ ਇਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਲਿਆਂਦਾ ਜਾਵੇ, ਇਹਨਾਂ ਦੀ ਕੋਈ ਆਰਸੀ ਹੋਵੇ, ਲਾਇਸੈਂਸ ਹੋਵੇ, ਇੰਸ਼ੋਰੈਂਸ ਹੋਵੇ, ਤਾਂ ਕਿ ਇਹਨਾਂ ਨੂੰ ਡਰ ਹੋਵੇ, ਭੈ ਹੋਵੇ, ਇਹ ਵੀ ਕੋਈ ਨਿਯਮਾਂ ਦੇ ਘੇਰੇ 'ਚ ਰਹਿਣ। ਦੁਰਘਟਨਾਵਾਂ ਕਰਾ ਕੇ ਗੋ ਹੀ ਹੀ ਹੂੰ ਹੂੰ ਕਰਦੇ ਰਹਿੰਦੇ ਨੇ ਇਹ ਗਾੜੀਓਂ। ਤੇ ਬਹੁ ਗਿਣਤੀ ਪਤਾ ਲੱਗਾ ਕਿ ਨਸ਼ੇ ਵੀ ਖਾਂਦੇ ਨੇ, ਸਿਗਰਟਾਂ ਤੇ ਆਮ ਹੀ ਪੀਂਦੇ ਰਹਿੰਦੇ ਨੇ ਨਾ ਇਹ। ਤੇ ਲੋਕਾਂ ਦੀ ਮੰਗ ਵਾ ਕਿ ਇਹ ਜਿਹੜੇ ਈ ਰਿਕਸ਼ੇ ਨੇ, ਇਹਨਾਂ ਦੇ ਮਾਲਕਾਂ ਤੇ, ਇਹਨਾਂ ਦੇ ਚਾਲਕਾਂ ਤੇ ਕੋਈ ਨਾ ਕੋਈ ਕੁੰਡਾ ਕੱਸਿਆ ਜਾਵੇ, ਇਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਲਿਆ ਕੇ ਇਹਨਾਂ ਦੀਆਂ ਆਰਸੀਆਂ ਬਣਾਈਆਂ ਜਾਣ ਤੇ ਜਾਂ ਇਹਨਾਂ ਨੂੰ ਬੰਦ ਕੀਤਾ ਜਾਵੇ।
ਬੋਲਣਾ। ਸ਼ਰਾਬ ਪੀਤੀ ਹੈ ਨਾ? ਕਿੰਨਾ ਲਾਇਆ? ਅੱਧ ਪਾ ਲਾਇਆ। ਇਹ ਆਪ ਮੰਨਣ ਡਿਆ ਜੀ, ਅੱਧ ਪਾ ਸ਼ਰਾਬ ਲਾਈ ਆ ਤੇ ਇਹ ਵਿੱਚ ਸਵਾਰੀਆਂ ਪਾਈਆਂ ਨੇ। ਉਹੋ ਜਿਹੀਆਂ ਗਾਂਹ, ਉਹੋ ਜਿਹੀਆਂ ਗਾਂਹ ਸਵਾਰੀਆਂ।
ਕੋਈ ਨਹੀਂ ਸਰ ਜੀ।
ਹਾਂਜੀ, ਇਹ ਆਹ ਵੇਖ ਲਓ ਵੀ ਕਿਹੜੇ ਚੌਂਕ 'ਚ ਲਿਆ ਕੇ ਇਹਨੇ।
ਹੁਣ ਰੋਂਗ ਸਾਈਡ ਸਰ ਜੀ, ਮੈਂ ਉਹਨੇ ਗੱਡੀ ਕਿੱਧਰ ਨੂੰ ਕੱਢੀ?
ਕਿਹੜੇ ਚੌਂਕ 'ਚ ਲਿਆ ਕੇ ਤੇ ਇਹਨੇ ਖਿਲਾਰ
ਕਿਹੜੀ? ਹੁਣ ਉਹ ਜਿਹੜੀ ਗਈ ਆ।
ਉਹਦਾ ਹੱਥ ਇਹੋ ਹੀ ਆ, ਉਹਨੇ ਇੱਧਰ ਨੂੰ ਜਾਣਾ, ਉਹਨੇ ਇੱਧਰ ਨੂੰ ਜਾਣਾ।
ਹੁਣ ਗਲਤੀ ਹੋ ਗਈ ਆ ਤੇ ਚੱਲ ਮਾਫ ਕਰੋ।
ਸ਼ਰਾਬ ਪੀ ਕੇ ਸਵਾਰੀਆਂ ਢੋਣ ਡਿਆ ਜੀ।